ਆ ਵੇਖੋ, ਨਕਲੀ ਸਾਧ ਬਣ ਕੇ ਆਏ ਇਸ ਬਾਬੇ ਦੇ ਵੱਲੋਂ ਐਸਾ ਮੰਤਰ ਮਾਰਿਆ ਗਿਆ ਹੈ ਕਿ ਤੀਵੀਂ ਆਦਮੀ ਜਿਨ੍ਹਾਂ ਨੇ ਆਪਣੇ ਗਹਿਣੇ ਤੇ ਪੈਸੇ ਇੱਕ ਪੋਟਲੀ ਦੇ ਵਿੱਚ ਬੰਨ੍ਹ ਕੇ ਇਸ ਬਾਬੇ ਨੂੰ ਫੜਾ ਦਿੱਤੇ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਉਸ ਪੈਸਿਆਂ ਤੇ ਗਹਿਣੇ ਵਾਲੀ ਪੋਟਲੀ ਦੇ ਬਦਲੇ ਬਾਬੇ ਦੇ ਵੱਲੋਂ ਪੱਤੇ ਇੱਕ ਕੱਪੜੇ ਦੇ ਵਿੱਚ ਪਾ ਕੇ ਉਹ ਇਸ ਤੀਵੀਂ ਆਦਮੀ ਨੂੰ ਦੇ ਦਿੱਤੇ ਜਾਂਦੇ ਨੇ। ਜਦ ਘਰ ਜਾ ਕੇ ਇਸ ਬੀਬੀ ਦੇ ਵੱਲੋਂ ਪੋਟਲੀ ਖੋਲੀ ਗਈ ਹੈ ਤਾਂ ਇਸ ਦੇ ਵੀ ਹੋਸ਼ ਉੜ ਗਏ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਬਾਬੇ ਜੋ ਕਿ ਇਹਨਾਂ ਨੂੰ ਲੁੱਟ ਕੇ ਰਫੂ ਚੱਕਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਪੈਂਤੀ ਹਜ਼ਾਰ ਰੁਪਏ ਤੇ ਸੋਨੇ ਦੀਆਂ ਵਾਲੀਆਂ ਲੈ ਕੇ ਇੱਥੋਂ ਇਹ ਬਾਬੇ ਰਫੂ ਚੱਕਰ ਹੋਏ ਨੇ ਤੇ ਬਦਲੇ ਦੇ ਵਿੱਚ ਕੱਪੜੇ ਦੇ ਵਿੱਚ ਪੱਤੇ ਲਪੇਟ ਕੇ ਇਹਨਾਂ ਨੂੰ ਦੇ ਦਿੱਤੇ ਜਾਂਦੇ ਨੇ। ਐਸਾ ਇਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾਇਆ ਗਿਆ ਹੈ ਕਿ ਇਹਨਾਂ ਨੇ ਬਿਨਾਂ ਕੁਝ ਸੋਚਿਆ ਸਮਝਿਆ ਪੈਸੇ ਤੇ ਵਾਲੀਆਂ ਵਾਲੀ ਉਹ ਪੋਟਲੀ ਬਾਬਿਆਂ ਨੂੰ ਫੜਾ ਦਿੱਤੀ ਹੈ। ਜਦ ਬੀਬੀ ਨੇ ਘਰ ਜਾ ਕੇ ਉਹ ਪੋਟਲੀ ਖੋਲੀ ਹੈ ਤਾਂ ਉਸਦੇ ਵੀ ਹੋਸ਼ ਉੜ ਗਏ ਨੇ। ਦਰਅਸਲ ਬਾਬੇ ਨੇ ਕਿਹਾ ਸੀ ਕਿ ਰਸਤੇ ਦੇ ਵਿੱਚ ਇਸ ਨੂੰ ਨਾ ਖੋਲਣਾ, ਨਹੀਂ ਤਾਂ ਇਹ ਸੁਆਹ ਬਣ ਜਾਵੇਗਾ। ਤਾਂ ਲਾਲਚ ਦਿੱਤਾ ਸੀ ਕਿ ਤੁਹਾਡੇ ਪੈਸੇ ਜਿਹੜੇ ਨੇ ਦੁੱਗਣੇ ਹੋ ਜਾਣਗੇ। ਖੁਦ ਨੂੰ ਫਕੀਰ ਦੱਸ ਕੇ ਇਹ ਜਿਹੜੇ ਬਾਬੇ ਨੇ ਅ, ਬਜ਼ੁਰਗ ਪਤੀ ਪਤਨੀ ਨੂੰ ਨਿਸ਼ਾਨਾ ਬਣਾ ਕੇ ਰਫੂ ਚੱਕਰ ਹੋਏ ਨੇ। ਇਹ ਤਸਵੀਰਾਂ ਜਿਹੜੀਆਂ ਗਿਲਕੋ ਵੈਲੀ ਦੇ ਕੋਲ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਇੱਕ ਤੀਵੀਂ ਆਦਮੀ ਜੋ ਕਿ ਲੁੱਟ ਦਾ ਸ਼ਿਕਾਰ ਹੋਏ ਨੇ ਤਾਂ ਦੁਪਹਿਰ ਨੂੰ ਰੋਟੀ ਖਾਣ ਦੇ ਲਈ ਘਰ ਜਾਂਦੇ ਨੇ। ਬੈਂਕ ਦੇ ਵਿੱਚ ਬੇਟੇ ਨੇ ਪੈਸੇ ਜਮ੍ਹਾਂ ਕਰਾਉਣ ਦੇ ਲਈ ਦਿੱਤੇ ਸੀ ਤਾਂ ਦੁਪਹਿਰ ਦਾ ਸਮਾਂ ਸੀ, ਰਸਤੇ ਦੇ ਵਿੱਚ ਐਕਟਿਵਾ ਸਵਾਰ ਇੱਕ ਵਿਅਕਤੀ ਤੇ ਮਹਿਲਾ ਨੇ ਉਹਨਾਂ ਨੂੰ ਰੋਕ ਲਿਆ ਤੇ ਕਿਹਾ ਕਿ ਇਹ ਬੜੇ ਪਹੁੰਚੇ ਹੋਏ ਬਾਬੇ ਨੇ ਜੋ ਕਿ ਮਿੰਟਾਂ ਦੇ ਵਿੱਚ ਹੀ ਸਾਰੇ ਕਸ਼ਟ ਦੂਰ ਕਰ ਦਿੰਦੇ ਨੇ, ਜਿਨ੍ਹਾਂ ਦਾ ਆਸ਼ੀਰਵਾਦ ਲੈਣ ਦੇ ਨਾਲ ਦਿਨ ਹੀ ਬਦਲ ਜਾਂਦੇ ਨੇ। ਤਾਂ ਤੀਵੀਂ ਆਦਮੀ ਝਾਂਸੇ ਦੇ ਵਿੱਚ ਫਸ ਜਾਂਦੇ ਨੇ। ਦੱਸ ਦਈਏ ਕਿ ਅ, ਜਿੱਥੇ ਇਹ ਕਿਹਾ ਜਾਂਦਾ ਹੈ ਕਿ ਪੈਂਤੀ ਹਜ਼ਾਰ ਰੁਪਏ ਤੇ ਜਿਹੜੀਆਂ ਵਾਲੀਆਂ ਨੇ ਉਹ ਇਸ ਜੋੜੇ ਦੇ ਵੱਲੋਂ ਇੱਕ ਪੋਟਲੀ ਦੇ ਵਿੱਚ ਬੰਨ੍ਹ ਕੇ ਬਾਬੇ ਨੂੰ ਫੜਾ ਦਿੱਤੀਆਂ ਜਾਂਦੀਆਂ ਨੇ। ਡੇਢ ਤੋਲੇ ਦੀਆਂ ਵਾਲੀਆਂ ਦੱਸੀਆਂ ਜਾ ਰਹੀਆਂ ਨੇ ਤੇ ਬਾਬੇ ਨੇ ਫੂਕ ਮਾਰ ਕੇ ਅ, ਰੁਮਾਲ ਪਕੜਾ ਦਿੱਤਾ ਹੈ। ਤੇ ਜਦ ਘਰ ਜਾ ਕੇ ਉਸ ਦਾ ਇਹ ਕਹਿਣਾ ਸੀ ਕਿ ਤੁਸੀਂ ਖੋਲੋਗੇ ਤਾਂ ਸਾਰਾ ਕੁਝ ਦੁੱਗਣਾ ਹੋ ਜਾਵੇਗਾ, ਪਰ ਜਦ ਘਰ ਜਾ ਕੇ ਉਹ ਪੋਟਲੀ ਖੋਲੀ ਗਈ ਹੈ ਤਾਂ ਮਹਿਲਾ ਦੇ ਤਾਂ ਹੋਸ਼ ਹੀ ਉੜ ਗਏ ਨੇ। ਹਾਲਾਂਕਿ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਕੈਦ ਹੋਈਆਂ ਨੇ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਹੁਣ ਪੁਲਿਸ ਨੂੰ ਸੂਚਨਾ ਦਿੱਤੀ ਹੈ। ਆ ਵੇਖੋ, ਨਕਲੀ ਸਾਧ ਬਣ ਕੇ ਆਏ ਇਸ ਬਾਬੇ ਦੇ ਵੱਲੋਂ ਐਸਾ ਮੰਤਰ ਮਾਰਿਆ ਗਿਆ ਹੈ ਕਿ ਤੀਵੀਂ ਆਦਮੀ ਜਿਨ੍ਹਾਂ ਨੇ ਆਪਣੇ ਗਹਿਣੇ ਤੇ ਪੈਸੇ ਇੱਕ ਪੋਟਲੀ ਦੇ ਵਿੱਚ ਬੰਨ੍ਹ ਕੇ ਇਸ ਬਾਬੇ ਨੂੰ ਫੜਾ ਦਿੱਤੇ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਉਸ ਪੈਸਿਆਂ ਤੇ ਗਹਿਣੇ ਵਾਲੀ ਪੋਟਲੀ ਦੇ ਬਦਲੇ ਬਾਬੇ ਦੇ ਵੱਲੋਂ ਪੱਤੇ ਇੱਕ ਕੱਪੜੇ ਦੇ ਵਿੱਚ ਪਾ ਕੇ ਉਹ ਇਸ ਤੀਵੀਂ ਆਦਮੀ ਨੂੰ ਦੇ ਦਿੱਤੇ ਜਾਂਦੇ ਨੇ। ਜਦ ਘਰ ਜਾ ਕੇ ਇਸ ਬੀਬੀ ਦੇ ਵੱਲੋਂ ਪੋਟਲੀ ਖੋਲੀ ਗਈ ਹੈ ਤਾਂ ਇਸ ਦੇ ਵੀ ਹੋਸ਼ ਉੜ ਗਏ ਨੇ। ਤਾਂ ਉੱਥੇ ਹੀ ਦੱਸ ਦਈਏ ਕਿ ਬਾਬੇ ਜੋ ਕਿ ਇਹਨਾਂ ਨੂੰ ਲੁੱਟ ਕੇ ਰਫੂ ਚੱਕਰ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਪੈਂਤੀ ਹਜ਼ਾਰ ਰੁਪਏ ਤੇ ਸੋਨੇ ਦੀਆਂ ਵਾਲੀਆਂ ਲੈ ਕੇ ਇੱਥੋਂ ਇਹ ਬਾਬੇ ਰਫੂ ਚੱਕਰ ਹੋਏ ਨੇ ਤੇ ਬਦਲੇ ਦੇ ਵਿੱਚ ਕੱਪੜੇ ਦੇ ਵਿੱਚ ਪੱਤੇ ਲਪੇਟ ਕੇ ਇਹਨਾਂ ਨੂੰ ਦੇ ਦਿੱਤੇ ਜਾਂਦੇ ਨੇ। ਐਸਾ ਇਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਉਲਝਾਇਆ ਗਿਆ ਹੈ ਕਿ ਇਹਨਾਂ ਨੇ ਬਿਨਾਂ ਕੁਝ ਸੋਚਿਆ ਸਮਝਿਆ ਪੈਸੇ ਤੇ ਵਾਲੀਆਂ ਵਾਲੀ ਉਹ ਪੋਟਲੀ ਬਾਬਿਆਂ ਨੂੰ ਫੜਾ ਦਿੱਤੀ ਹੈ। ਜਦ ਬੀਬੀ ਨੇ ਘਰ ਜਾ ਕੇ ਉਹ ਪੋਟਲੀ ਖੋਲੀ ਹੈ ਤਾਂ ਉਸਦੇ ਵੀ ਹੋਸ਼ ਉੜ ਗਏ ਨੇ। ਦਰਅਸਲ ਬਾਬੇ ਨੇ ਕਿਹਾ ਸੀ ਕਿ ਰਸਤੇ ਦੇ ਵਿੱਚ ਇਸ ਨੂੰ ਨਾ ਖੋਲਣਾ, ਨਹੀਂ ਤਾਂ ਇਹ ਸੁਆਹ ਬਣ ਜਾਵੇਗਾ। ਤਾਂ ਲਾਲਚ ਦਿੱਤਾ ਸੀ ਕਿ ਤੁਹਾਡੇ ਪੈਸੇ ਜਿਹੜੇ ਨੇ ਦੁੱਗਣੇ ਹੋ ਜਾਣਗੇ। ਖੁਦ ਨੂੰ ਫਕੀਰ ਦੱਸ ਕੇ ਇਹ ਜਿਹੜੇ ਬਾਬੇ ਨੇ ਬਜ਼ੁਰਗ ਪਤੀ ਪਤਨੀ ਨੂੰ ਨਿਸ਼ਾਨਾ ਬਣਾ ਕੇ ਰਫੂ ਚੱਕਰ ਹੋਏ ਨੇ। ਇਹ ਤਸਵੀਰਾਂ ਜਿਹੜੀਆਂ ਗਿਲਕੋ ਵੈਲੀ ਦੇ ਕੋਲ ਦੀਆਂ ਦੱਸੀਆਂ ਜਾ ਰਹੀਆਂ ਨੇ, ਜਿੱਥੇ ਇੱਕ ਤੀਵੀਂ ਆਦਮੀ ਜੋ ਕਿ ਲੁੱਟ ਦਾ ਸ਼ਿਕਾਰ ਹੋਏ ਨੇ ਤਾਂ ਦੁਪਹਿਰ ਨੂੰ ਰੋਟੀ ਖਾਣ ਦੇ ਲਈ ਘਰ ਜਾਂਦੇ ਨੇ। ਬੈਂਕ ਦੇ ਵਿੱਚ ਬੇਟੇ ਨੇ ਪੈਸੇ ਜਮ੍ਹਾਂ ਕਰਾਉਣ ਦੇ ਲਈ ਦਿੱਤੇ ਸੀ ਤਾਂ ਦੁਪਹਿਰ ਦਾ ਸਮਾਂ ਸੀ, ਰਸਤੇ ਦੇ ਵਿੱਚ ਐਕਟਿਵਾ ਸਵਾਰ ਇੱਕ ਵਿਅਕਤੀ ਤੇ ਮਹਿਲਾ ਨੇ ਉਹਨਾਂ ਨੂੰ ਰੋਕ ਲਿਆ ਤੇ ਕਿਹਾ ਕਿ ਇਹ ਬੜੇ ਪਹੁੰਚੇ ਹੋਏ ਬਾਬੇ ਨੇ ਜੋ ਕਿ ਮਿੰਟਾਂ ਦੇ ਵਿੱਚ ਹੀ ਸਾਰੇ ਕਸ਼ਟ ਦੂਰ ਕਰ ਦਿੰਦੇ ਨੇ, ਜਿਨ੍ਹਾਂ ਦਾ ਆਸ਼ੀਰਵਾਦ ਲੈਣ ਦੇ ਨਾਲ ਦਿਨ ਹੀ ਬਦਲ ਜਾਂਦੇ ਨੇ। ਤਾਂ ਤੀਵੀਂ ਆਦਮੀ ਝਾਂਸੇ ਦੇ ਵਿੱਚ ਫਸ ਜਾਂਦੇ ਨੇ। ਦੱਸ ਦਈਏ ਕਿ ਜਿੱਥੇ ਇਹ ਕਿਹਾ ਜਾਂਦਾ ਹੈ ਕਿ ਪੈਂਤੀ ਹਜ਼ਾਰ ਰੁਪਏ ਤੇ ਜਿਹੜੀਆਂ ਵਾਲੀਆਂ ਨੇ ਉਹ ਇਸ ਜੋੜੇ ਦੇ ਵੱਲੋਂ ਇੱਕ ਪੋਟਲੀ ਦੇ ਵਿੱਚ ਬੰਨ ਕੇ ਬਾਬੇ ਨੂੰ ਫੜਾ ਦਿੱਤੀਆਂ ਜਾਂਦੀਆਂ ਨੇ। ਡੇਢ ਤੋਲੇ ਦੀਆਂ ਵਾਲੀਆਂ ਦੱਸੀਆਂ ਜਾ ਰਹੀਆਂ ਨੇ ਤੇ ਬਾਬੇ ਨੇ ਫੂਕ ਮਾਰ ਕੇ ਰੁਮਾਲ ਪਕੜਾ ਦਿੱਤਾ। ਤੇ ਜਦ ਘਰ ਜਾ ਕੇ ਉਸ ਦਾ ਇਹ ਕਹਿਣਾ ਸੀ ਕਿ ਤੁਸੀਂ ਖੋਲੋਗੇ ਤਾਂ ਸਾਰਾ ਕੁਝ ਦੁੱਗਣਾ ਹੋ ਜਾਵੇਗਾ, ਪਰ ਜਦ ਘਰ ਜਾ ਕੇ ਉਹ ਪੋਟਲੀ ਖੋਲੀ ਗਈ ਹੈ ਤਾਂ ਮਹਿਲਾ ਦੇ ਤਾਂ ਹੋਸ਼ ਹੀ ਉੜ ਗਏ ਨੇ। ਹਾਲਾਂਕਿ ਉੱਥੇ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਕੈਦ ਹੋਈਆਂ ਨੇ, ਜਿਸ ਤੋਂ ਬਾਅਦ ਪੀੜਤ ਪਰਿਵਾਰ ਨੇ ਹੁਣ ਪੁਲਿਸ ਨੂੰ ਸੂਚਨਾ ਦਿੱਤੀ ਹੈ।